ਹਾਂਜੀ ਕੀ ਨਾਮ ਹੈ ਸਰ ਮੈਂ اے ایس ਜਸਵੀਰ ਸਿੰਘ ਜਸਵੀਰ ਜੀ ਇੱਕ ਹਾਦਸਾ ਹੋਇਆ ਹੈ ਸੜਕ ਤੇ ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਤਲਾਹ ਕਦੋਂ ਮਿਲੀ ਜੀ ਸਾਨੂੰ ਇਤਲਾਹ ਹੁਣੇ ਵੀ ਇੱਕ ਘੰਟਾ ਪਹਿਲਾਂ ਮਿਲੀ ਹੈਗੀ ਠੀਕ ਹੈ ਜੀ ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ ਠੀਕ ਹੈ ਤੇ ਉਹ ਮੌਕੇ ਤੇ ਆ ਪਹੁੰਚੇ ਆ ਪਰ ਅਸਨਾਖਤ ਨਹੀਂ ਹੋ ਰਹੀ ਅਜੇ ਤੱਕ ਇਹਦੀ ਕੋਈ شناخت ਵਾਸਤੇ ਹੁਣ ਤੱਕ ਰੱਖੀ ਰੱਖੀ ਹੈ ਇਨੂੰ ਲੈ ਕੇ ਅਸੀਂ ਹਸਪਤਾਲ ਜਾ ਰਹੇ ਹਾਂਗੇ ਤੇ ਮੋਰਚਰੀ 'ਚ ਰਖਾਵਾਂਗੇ 72 ਘੰਟੇ ਵਾਸਤੇ ਜੇ ਸਰਾਤਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਜੁਜੇ ਜਸਪੀਰ ਜੀ ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਤੇ ਹਾਦਸਾ ਹੁੰਦਾ ਹੈ ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਹੋ ਕੀ ਕਾਰਨ ਕੋਈ ਐਂਬੂਲੈਂਸ ਐ ਨਹੀਂ ਜਾਂ ਕਿ ਉਹਨਾਂ ਦਾ ਰਸਤਾ ਕਹਿ ਨਹੀਂ ਹੋਇਆ ਦੇ ਕੋ ਰਾਬਤਾ ਦਾ ਕਾਇਮ ਕਰ ਰਹੇ ਆ ਕਿ ਆਪਣੇ ਜਿਹੜੇ ਹਾਈਵੇ ਵਾਲੇ ਹੈਗੇ ਨੇ ਉਹਨਾਂ ਨਾਲ ਕਰ ਰਹੇ ਆ ਕਿ ਤਾਂ ਫਿਰ ਵੀ ਇਹ ਜਿਹੜੀ ਡੈੱਡ ਬੋਡੀ ਹੈ ਇਹਨੂੰ ਸਾਂਭਣਾ ਜ਼ਰੂਰੀ ਹੈਗਾ ਇੱਥੇ ਬੇਅਦਬੀ ਹੁੰਦੀ ਹੈਗੀ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ ਚ ਲੈ ਕੇ ਜਾ ਰਹੇ ਆ ਤੇ ਇਹਨੂੰ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ ਚ ਲੈ ਜਾਣੀ ਪੈ ਰਹੀ ਹੈ ਹਾਂਜੀ ਹਾਂਜੀ ਚਲੋ ਕਰਨਾ ਹੀ ਹੁੰਦਾ ਇਹ ਤਾਂ ਡੈੱਡ ਬੋਡੀ ਦਾ ਮਤਲਬ ਇਹਨੂੰ ਸਾਂਭਣਾ ਤਾਂ ਹੈਗਾ ਹੀ ਹੈ ਜੀ ਤੁਹਾਨੂੰ ਕੀ ਲੱਗਦਾ ਵੀ ਕਿਸੇ ਇੱਕ ਐਕਸੀਡੈਂਟ ਹੀ ਹੋਇਆ ਲੱਗਦਾ ਕਿਸੇ ਵਹੀਕਲ ਨਾਲ ਤੇ ਮੱਜਾ ਬਹਿ ਅਨ ਆਉਣਾ ਡੈੱਡ ਬੁਡੀ ਅਜ ਤੱਕ ਕੋਈ ਨਿਸ਼ਾਨ ਜਾਂ ਕੋਈ ਕੀ ਨਾਮ ਹੈ ਜੀ ਮੇਰਾ ਨਾਮ ਰਜਿੰਦਰਪਾਲ ਜੀ ਰਾਜਾ ਜੀ ਰਜਿੰਦਰ ਜੀ ਤੁਹਾਡਾ ਰੋਡ ਤੇ ਘਰ ਲਗਾਤਾਰ 12 ਪਸ਼ੂਆਂ ਦਾ ਇੱਥੇ ਕਹਿਰ ਨਜ਼ਰ ਆ ਰਿਹਾ ਹੈ ਲਾਈ ਆ ਆਪਣੀ ਸ਼ਾਪ ਹੈ ਜੀ ਠੀਕ ਹੈ ਠੀਕ ਹੈ ਮੈਂ ਉਰੇ ਦੇਖਦੀ ਰਹਿਣੇ ਆ ਜੀ ਠੀਕ ਹੈ ਕਿਹੜਾ ਹਾਸਾ ਹੋਇਆ ਅਜ ਕੋਈ ਚੱਕਣ ਤੱਕ ਨਹੀਂ ਆਇਆ ਕੀ ਕਹਿਣਾ ਇਹ ਤਾਂ ਹੁਣ ਇਹਦੇ ਤੁਸੀਂ ਦੇਖ ਲਿਓ ਇਹ ਅੱਜ ਸਾਰੀ ਦਿਹਾੜੀ ਇੰਨੀ ਪਿਆ ਰਹੂਗਾ ਉਹ ਹੱਡਾ ਰੋੜੀ ਵਾਲੇ ਨੇ ਠੇਕੇ ਇਹਨਾਂ ਨੇ ਬੰਦ ਕਰਤੇ ਸਰਕਾਰੀ ਹੁਣ ਇਹ ਖੁੱਲਾ ਚੱਲ ਰਿਹਾ ਹੈ 1000 ਰੁਪਿਆ ਦਿਓ ਤਾਂ ਚੱਕਦੇ ਨੇ ਨਹੀਂ ਕੋਈ ਨਹੀਂ ਚੱਕਦਾ ਕੌਣ ਚੱਕਦਾ ਦੱਸੋ ਇੱਕ ਨੌਜਵਾਨ ਦੀ ਮੌਤ ਹੋਈ ਏ ਇੱਥੇ ਕੁਛ ਉਹਦੇ ਬਾਰੇ ਪਤਾ ਲੱਗਿਆ ਤੁਸੀਂ ਤੁਹਾਡੇ ਲਈ ਉਹਦੇ ਬਾਰੇ ਕੀ ਕਰੀਏ ਜੀ ਉਹ ਵਿਚਾਰਾ ਟੱਠਿਆਂ ਨੂੰ ਪਰਾਂ ਹਟਾਉਂਦਾ ਸੀ ਜੀ ਟਰੱਕ ਵਾਲਾ ਰਾਤ ਨੂੰ ਲੈਟ ਇਹ ਮੇਨ ਕਾਰਨ ਤਾਂ ਲੈਟਾਂ ਦਾ ਹੈ ਜੀ ਲੈਟਾਂ ਨਹੀਂ ਚੱਲਦੀਆਂ ਜੀ ਜਿਹੜੀਆਂ ਚੋਰੀਆਂ ਚਾਰੀਆਂ ਜੋ ਕੁਝ ਵੀ ਹੋਰੇ ਹੁੰਦਾ ਜੀ ਇਹ ਬਿਨਾ ਲੈਟਾਂ ਤੋਂ ਹੁੰਦਾ ਜੀ ਹੋਰੇ ਕੋਈ ਨਹੀਂ ਪੁੱਛਦਾ ਜੀ ਹਾਂ ਇਹਦਾ ਕੋਈ ਨਹੀਂ ਪੁੱਛਦਾ। ਅਵਾਰਾ ਪਸ਼ੂਆਂ ਦਾ ਹਲੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ? ਇਹ ਲਗਾਤਾਰ ਅਸੀਂ ਦੇਖ ਰਹੇ ਹਾਂ ਸੜਕਾਂ ਦੇ ਅਵਾਰਾ ਪਸ਼ੂ ਨੇ ਰਾਤ ਨੂੰ ਨਾਲ ਲਾਈਟਾਂ ਚੱਲਦੀਆਂ ਨੇ। ਹਾਦਸੇ ਬਹੁਤ ਹੋ ਰਹੇ ਨੇ ਕਿਸ ਤਰ੍ਹਾਂ। ਇਹ ਪਤਾ ਜੀ ਕੀ ਗੱਲ ਐ? ਇਹ ਮੇਰੇ ਵਰਗੇ ਬਣਾਤੇ ਥੋਨੇ ਪ੍ਰਧਾਨ। ਐ ਵੀ ਆ ਲਾਲਾ ਜੀ ਨੇ ਹੈ ਵੀ ਇਹਨਾਂ ਨੂੰ ਪ੍ਰਧਾਨ ਬਣਾਓ। ਕਿਉਂ ਇਹਦਾ ਫੋਕੀਆਂ ਮੁੱਛਾਂ ਨੇ। ਕੋਈ ਕੋਈ ਕਿਸੇ ਨੂੰ ਨਹੀਂ ਪੁੱਛਦਾ। ਆਗੇ ਤੁਹਾਡੇ ਦਿਮਾਗ 'ਚ ਇੱਥੇ ਕੋਈ ਨਹੀਂ ਹੈਗਾ ਜੀ ਕਿਸੇ ਦਾ। ਨਾਲ ਕੋਈ ਡੱਕ ਭਰਾਉਣ ਵਾਲੀ ਗੱਲ ਨਹੀਂ। ਤੇ ਕੋਈ ਨਹੀਂ ਪੁੱਛਦਾ ਗਊਸ਼ਾਲਾ ਦੇਖੋ ਤੁਸੀਂ ਜਾ ਕੇ ਕਿੰਨੀਆਂ ਬੇਡੀਆਂ ਪਈਆਂ ਨੇ ਉਹਨਾਂ ਦੇ ਇਹਨਾਂ ਦੇ 2 ਕੁ ਮਹੀਨੇ ਕਟਾਏ ਜਾਣ ਵਿਚਾਰਿਆਂ ਦੇ ਇਹ ਕਿਉਂ ਹੱਥੇ ਵਾਪਰਨ ਕਿਉਂ ਬਹ ਹੱਥੇ ਵਾਪਰ ਇਹਨਾਂ ਨੂੰ ਕੋਈ ਨਹੀਂ ਜੀ ਕੋਈ ਨਹੀਂ ਪੁੱਛਦਾ ਜੀ ਤੁਸੀਂ ਜਿਹੜੀ ਮਰਜ਼ੀ ਗਊਸ਼ਾਲਾ ਚ ਵਗਜੋ ਹੁਣ ਬਾੜੋਂ ਤੋਂ ਰਾਤ ਨੂੰ ਕੱਢ ਦਣਗੇ ਜੀ ਦੱਸੋ ਉਥੇ ਕੀ ਕਮੀਆਂ ਐ